ਮੁਸਲਮਾਨ ਹੁਣਾ ਨਾਜ਼ਮੀ ਕਾ ਦਿੱਤਾ ਗਿਆ ਇੱਜ਼ਤ ਤੇ ਕੌਤੇ ਦੀ ਚਮਕ ਬਚਾਉਣ ਲਈ ਲੋਕਾਂ ਉਤੇ ਧਰਮ ਬਧਨ ਦਾ ਜਵਾਬ ਬਣਾਇਆ ਉਸ ਸਮੇਂ ਵਪਾਰ ਮੁੱਖ ਤੌਰ ਤੇ ਗੰਦੂਆਂ ਦੇ ਹੱਥ ਵਿੱਚ ਸੀ ਔਰੰਗਜ਼ੇਬ ਨੇ ਹੁਣਾ ਉਤੇ ਟੈਕਸ ਵਧਾ ਦਿੱਤੇ ਨਵੇਂ ਟੈਕਸ ਵੀ ਲਾ ਦਿੱਤੇ ਦੂਜੇ ਪਾਸੇ ਮੁਸਲਮਾਨ ਵਪਾਰੀਆਂ ਦੇ ਟੈਕਸ ਅੱਧੇ ਕਰ ਦਿੱਤੇ ਗਏ ਅਤੇ ਕੁਝ ਸਮੇਂ ਵਿੱਚ

ਮੂਵੀ ਜਨ ਅਸ਼ਿਆ ਦੇਵ ਗੋਮਨ ਸਾਹਿਬ ਕਾਜੀ ਨੇ ਗੁਰੀਆ ਦੇ ਧਰਮਸ਼ਾਲਾ ਧਾਰ ਕੇ ਮਸਜਿਦ ਬਣਾ ਦਿੱਤੀ ਅਤੇ ਦਰਵੇਸ਼ ਸੈਦ ਅਬਦਲ ਨਾਮ ਦੇ ਬੰਦੇ ਨੇ ਨਿਵਾਜ਼ ਪੜਨ ਲਈ ਬਤੌਰ ਮਜੋਰ ਨਿਯੁਕਤ ਕੀਤਾ ਗਿਆ ਨਾਨਕ ਨਾਮ ਲੇਵਾ ਸੰਗਤ ਦੇ ਇਟੋਲੇ ਨੇ ਮਸਜਿਦ ਤੇ ਹਮਲਾ ਕਰ ਦਿੱਤਾ ਅਤੇ ਦਰਵੇਸ਼ ਨੂੰ ਮਾਰ ਲਿਆ ਜਦੋਂ ਉਸ ਦੇ ਮਾਰਨ ਵਾਲਿਆਂ ਦਾ ਪਰਦਾ ਕੀਤਾ ਗਿਆ ਤਾਂ ਉਹਨਾਂ ਨੇ ਮਜੋਰ ਇੱਕ ਬੋਨ ਲੋ ਚੁੱਪ ਨਹੀਂ ਰਹਿੰਦੀ ਗੀ ਗੁਰੂ ਜੀ ਵੱਲੋਂ 1973 ਈਸਵੀ ਵਿੱਚ ਮਾਲਵੇ ਦੀ ਦੂਸਰੀ ਪ੍ਰਚਾਰ ਯਾਤਰਾ ਕੀਤੀ ਜਾ ਰਹੀ ਸੀ ਜਿਸ ਦੌਰਾਨ ਧਾਰ ਦੇ ਜ਼ਬਰ ਜ਼ੁਲਮ ਦੀ ਘਰਾਹਟ ਕਰਕੇ ਦੂਰੋਂ ਦੂਰੋਂ ਸਿੱਖ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਆਉਂਦੇ ਤੇ ਕਈ ਵਾਰ ਸ਼ਰਧਾਲੂਆਂ ਦੀ ਭੀੜ ਹਜ਼ਾਰਾਂ ਵਿੱਚ ਵੀ ਖੁੱਝ ਜਾਂਦੀ औरंगजेब औरंग के खुफिया खबर तक इन्हों के मिलन औरंगजेब विरुद्ध बगावत की तैयारी वज पेश करते आखते सन कि हिंदू सिख गुरु साहेब को सच्चा पातशाह आके काब हूं औरंगजेब के जिमें जिम्मे जुलम वधे सन लोगों के धीरज का बंध टूट लगा सी कि बगावत दहर उठन लगियां कितने रोज दिंगाड़िया अग बन लगियां गैर मुसलमान भी नहीं बहुत सारे सच्चे ते इंसाफ पसंद मुसलमान अधिकारी भी ये सब देख के दुखी सन सारे मुगल साम्राज्य में हल्ला गुला मच गया पर सब तो बड़ा विरोध सिखा वालों का हुआ वो हूँ अन्याय के खिलाफ अडिग खड़े हो गए सन ये उही विरोध से जिस नाम मुगल साम्राज्य का पतन शुरू हो गया इतिहास गवाह है जदों लोग इकट्ठे होके सच के राह के राहते हैं तो सब तो वे बादशाह भी डिग जाती है वाहगुरू जी का खालसा वाहू जी